ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਪ੍ਰਸਿੱਧ ਸੂਫੀ ਸ਼ਾਇਰ ਸਾਈਂ ਬੁੱਲ੍ਹੇ ਸ਼ਾਹ ਦੀ ਕਾਫ਼ੀ 'Ab lagan lagi ਕਿਆ ਕਰੀਏ' ਦੀ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ। ਸਾਈਂ ਬੁੱਲ੍ਹੇ ਸ਼ਾਹ ਨੇ ਇਸ ਕਾਫ਼ੀ ਦੇ ਰਾਹੀਂ ਜੀਵ ਆਤਮਾ ਦੀ ਉਸ ਮਨੋ ਅਵਸਥਾ ਨੂੰ ਬਿਆਨ ਕੀਤਾ ਹੈ, ਜਦ ਜੀਵ ਆਤਮਾ ਪ੍ਰਭੂ ਰੂਪੀ ਪਰਮਾਤਮਾ ਦੇ ਦੀਦਾਰ ਦੇ ਲਈ ਵਿਆਕੁਲ ਹੋ ਜਾਂਦੀ ਹੈ। ਉਸ ਦੇ ਹਿਰਦੇ ਦੇ ਵਿੱਚ ਉਸ ਨੂੰ ਪਾਉਣ ਦੀ, ਉਸ ਦੇ ਦੀਦਾਰ ਕਰਨ ਦੀ, ਦਰਸ਼ਨ ਕਰਨ ਦੀ ਇੱਕ ਤੜਪ, ਇੱਕ ਜਾਗ, ਇੱਕ ਲਗਨ ਲੱਗ ਜਾਂਦੀ ਹੈ। ਉਸ ਅਵਸਥਾ ਦੇ ਵਿੱਚ ਜੀਵ ਆਤਮਾ ਦੇ ਲਈ ਜਿਉਣਾ ਮੁਹਾਲ ਹੋ ਜਾਂਦਾ ਹੈ, ਉਸ ਦਾ ਜਿਉਣਾ ਵੀ ਮਰਨ ਦੇ ਬਰਾਬਰ ਹੋ ਜਾਂਦਾ ਹੈ। ਵਿਛੋੜੇ ਦੇ ਪਲਾਂ ਦੇ ਵਿੱਚ, ਉਸ ਪ੍ਰੀਤਮ ਪਿਆਰੇ ਦੇ ਦੀਦਾਰ ਦੀ ਤਾਂਘ ਦੇ ਵਿੱਚ ਉਸ ਦੀ ਵਿਆਕੁਲਤਾ ਨੂੰ ਬਿਆਨ ਕਰ ਰਿਹਾ ਹੈ। ਇਸ ਕਾਫ਼ੀ ਵਿੱਚ ਕਵੀ ਕਹਿ ਰਿਹਾ ਹੈ ਕਿ ਤੁਮ ਸੁਣੋ ਹਮਾਰੇ ਬੈਣਾ, ਮੋਹਿ ਰਾਤ ਦਿਨ ਨਹੀਂ ਚੈਨਾ। ਭਾਵ ਹੇ ਪਰਮਾਤਮਾ, ਜੋ ਮੇਰੀ ਮਨੋਸਥਿਤੀ ਹੈ, ਇਸ ਨੂੰ ਇਹ ਸਮਾਜ, ਇਹ ਦੁਨੀਆ ਸਮਝਣ ਦੇ ਸਮਰੱਥ ਨਹੀਂ ਹੈ। ਮੇਰੀ ਮਨੋਸਥਿਤੀ ਨੂੰ ਸਿਰਫ ਤੂੰ ਹੀ ਜਾਣ ਸਕਦਾ ਹੈ। ਜੋ ਮੇਰੇ ਦਰਦ ਭਰੀ ਦਿਲ ਦੀ ਵਿਅਥਾ ਹੈ, ਜੋ ਬੈਣਾ ਭਾਵ ਵੈਣ ਜਾਂ ਵਿਰਲਾਪ ਦੇ ਜੋ ਬੋਲ ਹਨ ਮੇਰੇ, ਉਹਨਾਂ ਨੂੰ ਸਿਰਫ ਤੂੰ ਹੀ ਸਮਝ ਸਕਦਾ ਹੈ, ਕਿਉਂਕਿ ਇਸ ਵਿਆਕੁਲਤਾ ਦੇ ਵਿੱਚ ਮੈਨੀ ਬੇਚੈਨੀ ਜਿਹੀ ਲੱਗੀ ਹੋਈ ਹੈ। ਨਾ ਦਿਨ ਚੈਨ ਆਉਂਦਾ ਹੈ, ਨਾ ਰਾਤ ਨੂੰ ਨੀਂਦ ਆਉਂਦੀ ਹੈ। ਹੁਣ ਪੀਆ ਬਿਨ ਪਲਕ ਨਾ ਸਰੀਏ, ਕਿਉਂਕਿ ਹੁਣ ਉਸ ਪ੍ਰਭੂ ਰੂਪੀ ਪਰਮਾਤਮਾ ਦੇ ਵਿਛੋੜੇ ਦੇ ਵਿੱਚ ਇੱਕ ਪਲ ਦੇ ਲਈ ਵੀ ਜਿਉਣਾ ਮੁਹਾਲ ਹੋਇਆ ਪਿਆ ਹੈ। ਕਿਉਂ? ਕਿਉਂਕਿ ਅਬ ਲਗਨ ਲਗੀ ਕਿਆ ਕਰੀਏ, ਕਿਉਂਕਿ ਹੁਣ ਉਸਦੇ ਦਰਸ਼ਨਾਂ ਦੀ ਤਾਂਘ ਮਨ ਦੇ ਵਿੱਚ ਪੈਦਾ ਹੋ ਗਈ ਹੈ, ਉਸ ਤੋਂ ਬਿਨਾਂ ਜਿਉਣਾ ਔਖਾ ਲੱਗਦਾ ਹੈ। ਇਹ ਅਗਨੀ ਬਿਰਹੋਂ ਕੀ ਜਾਰੇ, ਕੋਈ ਹਮਰੀ ਤਪਤ ਨਿਵਾਰੇ। ਫਿਰ ਜੀਵ ਰੂਪੀ ਇਸਤਰੀ ਕਹਿ ਰਹੀ ਹੈ ਕਿ ਬਿਰਹੋਂ ਦੀ, ਵਿਛੋੜੇ ਦੀ ਅਗਨੀ ਜਿਹੜੀ ਹੈ, ਅੱਗ, ਤੜਪ, ਉਹ ਮਨ ਨੂੰ, ਸਰੀਰ ਨੂੰ ਸਾੜ ਰਹੀ ਹੈ। ਭਾਵ ਵਿਛੋੜੇ ਦੀ ਅਗਨੀ ਦੇ ਵਿੱਚ ਤੜਫਦਾ ਹੋਇਆ ਸਰੀਰ ਜੋ ਹੈ, ਉਹ ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ, ਨਿਤਾਣਾ ਹੁੰਦਾ ਜਾ ਰਿਹਾ ਹੈ। ਕੋਈ ਹਮਰੀ ਤਪਤ ਨਿਵਾਰੇ, ਕੋਈ ਮੇਰੀ ਜਿਹੜੀ ਤਪਤ ਹੈ, ਇਸ ਤੜਫ ਨੂੰ ਨਿਵਾਰੇ, ਯਾਨੀ ਕਿ ਦੂਰ ਕਰੇ। ਇਸ ਦਾ ਨੂੰ ਦੂਰ ਕਰਨ ਦਾ ਕੋਈ ਢੰਗ, ਵਸੀਲਾ ਜੋ ਹੈ, ਸਿਰਫ ਤੂੰ ਹੀ ਜਾਣਦਾ ਹੈ। ਬਿਨ ਦਰਸ਼ਨ ਕੈਸੇ ਤਰੀਏ, ਕਿਉਂਕਿ ਪ੍ਰਭੂ ਰੂਪੀ ਪਰਮਾਤਮਾ ਦੇ ਦਰਸ਼ਨਾਂ ਤੋਂ ਬਿਨਾਂ ਇਸ ਤਪਤ ਦੇ ਵਿੱਚੋਂ, ਇਸ ਸਥਿਤੀ ਦੇ ਵਿੱਚੋਂ, ਇਸ ਸੰਸਾਰ ਦੇ ਵਿੱਚੋਂ ਜੋ ਹੈ ਨਿਕਲਣਾ ਮੁਹਾਲ ਹੋਇਆ ਪਿਆ ਹੈ। ਕਿਉਂ? ਕਿਉਂਕਿ ਉਸਦੇ ਦਰਸ਼ਨਾਂ ਦੀ ਤਾਂਘ ਜਿਹੜੀ ਹੈ, ਜਾਗ ਮਨ ਨੂੰ ਲੱਗ ਚੁੱਕੀ ਹੈ, ਲਾਗ ਲੱਗ ਚੁੱਕੀ ਹੈ। ਹੁਣ ਕੀ ਕੀਤਾ ਜਾਵੇ? ਕਿਉਂਕਿ ਉਸਦੇ ਜੋ ਹੈ ਦਰਸ਼ਨਾਂ ਤੋਂ ਬਿਨਾਂ ਕੋਈ ਚਾਰਾ ਹੀ ਨਹੀਂ ਹੈ।
ਬੁੱਲ੍ਹਾ ਬਣੀ ਮੁਸੀਬਤ ਭਾਰੀ। ਸਾਈਂ ਬੁੱਲ੍ਹੇ ਸ਼ਾਹ ਕਹਿ ਰਿਹਾ ਨਾ ਕਿ ਜੀਵ ਰੂਪੀ ਇਸਤਰੀ ਦੀ ਇਸ ਅਵਸਥਾ ਦੇ ਵਿੱਚ ਉਹ ਬੜੇ ਸੰਕਟ ਵਿੱਚ ਹੈ, ਬੜੀ ਮੁਸੀਬਤ ਦੇ ਵਿੱਚ ਹੈ, ਔਰ ਸੰਕਟ ਜਾਂ ਮੁਸੀਬਤ ਇੰਨਾ ਜੋ ਹੈ ਡਰਾਵਨਾ ਹੈ ਜਾਂ ਇੰਨਾ ਭਿਆਨਕ ਹੈ, ਇੰਨਾ ਵੱਡਾ ਹੈ ਕਿ ਉਸ ਨੂੰ ਕੋਈ ਵੀ ਦੁਨਿਆਵੀ ਜੀਵ ਜੋ ਹੈ ਹੱਲ ਨਹੀਂ ਕਰ ਸਕਦਾ। ਤੁਮ ਕਰੋ ਹਮਾਰੀ ਕਾਰੀ, ਭਾਵ ਹੇ ਪ੍ਰਭੂ, ਹੇ ਪਰਮਾਤਮਾ, ਤੇਰੇ ਤੋਂ ਬਿਨਾਂ ਇਸ ਦੁੱਖ ਦਾ, ਦਰਦ ਦਾ ਇਲਾਜ, ਕਾਰੀ, ਤੁਮ ਕਰੋ ਹਮਾਰੀ ਕਾਰੀ, ਇਸ ਦਾ ਇਲਾਜ ਕਰਨ ਦੇ ਲਈ ਇੱਕ ਜੋ ਵੈਦ ਦੇ ਵਿੱਚ ਤੂੰ ਹੀ ਬੌੜ ਸਕਦਾ ਹੈ। ਇਹ ਅਜਰ ਕੈਸੇ ਜਰੀਏ, ਕਿਉਂਕਿ ਇਹ ਸਥਿਤੀ ਜਿਹੜੀ ਹੈ ਅਜਰ ਹੈ, ਭਾਵ ਜਰਨ ਯੋਗ ਨਹੀਂ ਹੈ, ਸਹਿਣ ਯੋਗ ਨਹੀਂ ਹੈ, ਅਸਹਿਨੀय ਸਥਿਤੀ ਹੈ। ਇਸ ਨੂੰ ਕਿਵੇਂ ਜਰਿਆ ਜਾਵੇ? ਕਿਉਂਕਿ ਤੇਰੇ ਦਰਸ਼ਨਾਂ ਦੀ ਤਾਂਘ ਮਨ ਦੇ ਵਿੱਚ, ਹਿਰਦੇ ਵਿੱਚ ਅਜਿਹੀ ਪੈਦਾ ਹੋ ਗਈ ਹੈ ਕਿ ਤੈਨੂੰ ਤੇਰੇ ਦੀਦਾਰ ਤੋਂ ਬਿਨਾਂ ਜੋ ਹੈ ਇਸ ਸੰਕਟ ਦਾ ਕੋਈ ਹੱਲ ਹੈ ਹੀ ਨਹੀਂ। ਮੇਰੇ ਮਨ ਨੂੰ, ਭਟਕੇ ਹੋਏ ਮਨ ਨੂੰ, ਆਤਮਾ ਨੂੰ ਸ਼ਾਂਤੀ ਤਾਂ ਹੀ ਮਿਲ ਸਕਦੀ ਹੈ ਜੇ ਪ੍ਰਭੂ ਰੂਪੀ ਪਤੀ ਦੇ ਦੀਦਾਰ ਹੋ ਸਕਣਗੇ। ਧੰਨਵਾਦ।